ਕੁੱਟਮਾਰ ਹੋਈ ਹੈ?
ਮੈਨੂੰ ਘੱਟੋ ਘੱਟ 2 ਦਿਨ ਮੇਰੀ ਲਗਾਤਾਰ ਕੁੱਟਮਾਰ ਹੁੰਦੀ ਰਹੀ।
ਕਿਹੜੇ ਥਾਣੇ 'ਚ ਸੀ?
ਥਾਣੇ ਜੋਗਾ ਬਾਈ।
ਜੋਗੇ।
ਸਾਡੇ ਨਾਲ ਹੀ ਲੱਗਦਾ, ਉੱਭੇ ਪਿੰਡ ਦੇ ਨਾਲ ਜੋਗਾ ਹੀ ਲੱਗਦਾ।
2 ਦਿਨ ਜਾਣੀ ਕਿ ਤੁਹਾਡੇ ਨਾਲ ਕੁੱਟਮਾਰ ਹੁੰਦੀ ਰਹੀ?
ਉਹ ਇੰਨੀ ਕੁ ਜ਼ਿਆਦਾ ਕੁੱਟਮਾਰ ਕੀਤੀ ਆ, ਨੰਗਾ ਕਰਕੇ ਉਹਨਾਂ ਨੇ ਮੇਰੀਆਂ ਵੀਡੀਓ ਵੀ ਬਣਾਈਆਂ ਬਾਈ ਥਾਣੇ ਵਾਲਿਆਂ ਨੇ।
ਬਾਈ, ਹੱਲ ਹੀ ਹੈ ਨਹੀਂ।
ਕੋਈ ਹੱਲ ਹੀ ਨਹੀਂ ਬਾਈ, ਮੈਨੂੰ ਤਾਂ ਚਾਰ ਗੱਟੇ ਸਿੱਟ ਜਿਆ ਕਰਨ। ਇੰਨੇ ਤੁਹਾਡੇ ਹੁਣ ਇੰਟਰਵਿਊ ਦੇਖਣਗੇ, ਇੱਕ ਕਮੈਂਟ ਕਰਦੇ ਵੀ ਮੈਂ ਚਾਰ ਗੱਟੇ ਸਿੱਟੂ ਆ। ਤੁਹਾਡੀ ਇੰਟਰਵਿਊ ਦੇ ਮਾਧਿਅਮ ਕਹਿਣਾ ਚਾਹੁੰਦਾ, ਮੈਂ ਆਪਦੇ ਪਿਓ ਦਾ ਨਹੀਂ ਹੋਣਾ, ਠੀਕ ਆ, ਮੁੜ ਕੇ ਜੇ ਵੀਡੀਓ ਪਾ ਕੇ।
ਬਾਈ, ਜਿਹੜਾ ਹੋਰ ਕੋਈ
ਬਾਕੀ ਹੁਣ ਤੁਹਾਡੀ ਇੰਟਰਵਿਊ ਚੱਲੀ ਜਾਂਦੀ ਆ, ਮੈਂ ਇੱਕ ਗੱਲ ਕਹਿਣਾ, ਵੀਡੀਓ ਆਈ ਆਉਣਗੀ ਆ, ਵੀਡੀਓ ਦੇ ਪਹਿਲਾਂ ਆਪਾਂ ਬਾਈ ਸਪੈਸ਼ਲ 18+ ਲਿਖ ਕੇ ਪਾਵਾਂਗੇ ਵੀ ਇਹ ਵੀਡੀਓ ਦੇ ਵਿੱਚ ਗਾਲ ਕੱਢੀ ਜਾ ਰਹੀ ਹੈ, ਕਿਰਪਾ ਕਰਕੇ ਸਮਾਜ ਸੇਵੀ ਧਾਰਮਿਕ ਬਿਰਤੀ ਵਾਲੇ ਲੋਕ ਸਾਰੇ ਦੂਰ ਰਹਿਣ, ਮੇਰੀ ਵੀਡੀਓ ਵਿੱਚ ਗਾਲ ਆਊਗੀ।
ਗਾਲ ਆਊਗੀ।
ਜਿਹੜਾ ਇਸ ਤੋਂ ਬਾਅਦ ਵੀ ਦੇਖੂ, ਉਹ ਉਹਦਾ ਸਵਾਦ ਆ, ਤੇ ਜਿਹਨੇ ਸਕਿਪ ਕਰਨੀ ਹੋਈ, ਬਲੌਕ ਕਰਨਾ ਹੋਇਆ, ਉਹ ਕਰ ਦਿਓ।
ਬਈ ਜੇ ਕੋਈ ਵੇਖ ਲੈਂਦਾ ਵੀ ਜਵਾਕ ਜਿਹਾ ਹੈਗਾ।
ਜਵਾਕ ਜਿਹਾ ਹੈਗਾ, ਇਹਨੂੰ ਦਬਾ ਲਾਂਗੇ, ਇਹਨੇ ਕੀ ਕਰਨਾ, ਇਹਦੇ ਦੋ ਲੱਖ ਘੇਰ ਕੇ ਮਾਰੇ, ਸਾਡੀ ਵੀਡੀਓ ਚੱਲ ਜੂ, ਸਾਡੀ ਵਾਹ ਵਾਹ ਹੋਊਗੀ। ਵੀ ਭੈਣ ਦੇ ਯਾਰ ਉਹੀ ਸਾਈਡ ਤੇ ਜਾ ਕੇ ਤੀਵੀਂ ਨੂੰ ਪਤਾ ਕੀ ਕਹਿੰਦੇ ਆ, ਕੀ ਹਾਲ ਆ ਜਾਨ, ਮੇਰੇ ਨਾਲ ਨੰਬਰ ਸਿੱਟਦੇ ਉਹੀ ਭੈਣ ਦੇ ਲੌੜੇ। ਜਿਹੜੇ ਮੈਂ ਸਿੱਧਾ ਕਹਿਣਾ, ਜਿਹੜੇ ਵਿਦਵਾਨ ਆ, ਤੁਸੀਂ ਕੰਨੇ ਕੁ ਸਹੀ ਹੋ, ਤੁਹਾਡੇ ਪਿੰਡ 'ਚ ਜਾ ਕੇ ਜੇ ਚਾਰ ਬੰਦਿਆਂ ਨੂੰ ਪੁੱਛ ਲਿਆ, ਤੁਹਾਨੂੰ ਗਾਲਾਂ ਕੱਢਣਗੇ। ਤੇ ਉਹਨੇ ਕੀ ਕੀਤਾ, ਜਿਹੜੀ ਉਹ ਗ੍ਰੰਥੀ ਦੀ ਕੁੜੀ ਦੀ ਫੋਟੋ ਸੀ, ਜਦੋਂ ਮੈਂ ਕਿਹਾ ਹਾਏ ਰੰਨੇ, ਉਹਨਾਂ ਨੇ ਉਹ ਫੋਟੋ ਲਾਤੀ ਬਾਈ ਵੀਡੀਓ ਤੇ।
ਅੱਛਾ, ਐਡਿਟ ਕਰਤੀ।
ਹਾਂ, ਐਡਿਟ ਕਰਤੀ, ਗ੍ਰੰਥੀ ਨੂੰ ਦਿਖਾਤੀ ਵੀ ਤੇਰੀ ਕੁੜੀ ਨੂੰ ਹਾਏ ਰੰਨੇ ਕਹਿ ਰਿਹਾ। ਇੱਥੋਂ ਤੱਕ ਗਿਰੇ ਪਿਆ ਲੋਕ ਬਾਈ, ਦੇਖ ਲਓ। ਵੀ ਮੈਂ ਪੇਜ ਤੇ ਸਪੈਸ਼ਲ ਲਿਖ ਕੇ ਪਾਇਆ ਹੋਇਆ ਵੀ ਓਨਲੀ 18+।
18+।
ਗੂਗਲ ਤੇ ਤੁਸੀਂ ਐਂ ਦੇਖ ਲਓ, ਗੂਗਲ ਤੇ ਕਿਹੜੀ ਚੀਜ਼ ਨਹੀਂ ਪਈ। ਮੈਂ ਨੰਗਾ ਤਾਂ ਨਹੀਂ ਹੁੰਦਾ, ਕੁੜੀਆਂ ਨੰਗੀਆਂ ਹੋ ਵੀਡੀਓ ਬਣਾਉਂਦੀਆਂ, ਮੈਂ ਉਹਨਾਂ ਵਾਂਗੂ ਗੰਦ ਤਾਂ ਨਹੀਂ ਪਾਇਆ। ਉਹਨਾਂ ਨੇ ਮੇਰੇ ਤੇ ਪਰਚਾ ਕਰਾਇਆ, ਚਲੋ ਮੇਰੀ ਕੁੱਟਮਾਰ ਕੀਤੀ। ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਆਪਦੀ ਜਦੋਂ ਤੂੰ ਵੀਡੀਓ ਪਾਉਣੀ ਆ, ਤੂੰ ਆਪਦਾ ਅਕਾਊਂਟ ਪ੍ਰਾਈਵੇਟ ਕਰਨਾ।
ਕੁੱਟਮਾਰ ਤੁਹਾਡੀ ਕਿਹਨੇ ਕੀਤੀ?
ਪੁਲਿਸ ਵਾਲਿਆਂ ਨੇ ਕੀਤੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ ਤੇ ਅੱਜ ਤੁਹਾਨੂੰ ਇੱਕ ਅਜਿਹੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਕਿ ਇੰਸਟਾਗ੍ਰਾਮ ਤੇ ਪੂਰਾ ਛਾਇਆ ਪਿਆ ਤੇ ਛੋਟੇ ਛੋਟੇ ਮੁੰਡੇ ਤਾਂ ਵੇਖਦੇ ਵੇਖਦੇ ਉਹਨੂੰ ਸਾਰੇ ਹੀ ਦੇਖਦੇ, ਨੌਜਵਾਨ ਵੀ ਦੇਖਦੇ ਆ, ਕੁੜੀਆਂ ਵੀ ਦੇਖਦੀਆਂ, ਮੁੰਡੇ ਵੀ ਦੇਖਦੇ ਆ ਤੇ ਪਰ ਬਹੁਤ ਲੋਕ ਉਹਨੂੰ ਗਾਲਾਂ ਵੀ ਕੱਢਦੇ ਆ ਕਿਉਂਕਿ ਉਹ ਆਪ ਵੀ ਕੁਛ ਨਾ ਕੁਛ ਮਾੜਾ ਜਿਹਾ ਵਲਗਰ ਚੱਲ ਜਾਂਦਾ, ਗਾਲਾਂ ਕੱਢ ਜਾਂਦਾ ਤੇ ਉਹਨੂੰ ਸਾਰੇ ਜਾਣਦੇ ਆ ਵੱਖੀ ਪਾੜ ਦੇ ਨਾਂ ਦੇ ਨਾਲ। ਤੇ ਤੁਹਾਨੂੰ ਮਿਲਾਉਣੇ ਆ ਨਾ ਸਾਡੇ ਨਾਲ ਸਾਡਾ ਭਰਾ ਗੁਰੀ। ਕੀ ਹਾਲ ਆ ਬਈ ਗੁਰੀ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਹੋਰ ਠੀਕ ਹੈ ਬਾਈ?
ਵਧੀਆ ਵਧੀਆ ਬਾਈ।
ਆਹ ਮੁੰਡੇ ਨੂੰ ਮਿਲੋ, ਤੁਸੀਂ ਜਾਣਦੇ ਹੋਗੇ ਬਈ। ਪਹਿਲਾਂ ਤਾਂ ਆਪਣਾ ਇੰਸਟਾਗ੍ਰਾਮ ਵਾਲਾ ਨਾਂ ਦੱਸੋ ਆਪਣੇ ਸਾਰੇ।
ਆਪਣਾ ਇੰਸਟਾਗ੍ਰਾਮ ਤੇ ਪੇਜ ਆ ਬਾਈ ਜੱਟ ਬੱਖੀ ਪਾੜ, ਉਹ ਆਪਾਂ ਕੁਝ ਕੁ ਪਰਚਾ ਪਰਚਾ ਕਰਕੇ ਬੰਦ ਕਰਤਾ ਸੀ ਤੇ ਹੁਣ ਜਿਹੜਾ ਨਵਾਂ ਪੇਜ ਬਣਾਇਆ ਓਲਡ ਬੱਖੀ ਪਾੜ।
ਓਲਡ ਬੱਖੀ ਪਾੜ।
ਕਮਬੈਕ ਕੀਤਾ, ਪਹਿਲਾਂ ਬੰਦ ਹੋ ਗਿਆ ਸੀ, ਹੁਣ ਦੁਬਾਰਾ ਤੋਂ ਚਲਾਇਆ ਜੀ।
ਦੁਬਾਰਾ ਤੋਂ। ਪਹਿਲਾਂ ਤਾਂ ਬਈ ਗੁਰੀ ਇਹ ਦੱਸੋ, ਹਾਂਜੀ। ਵੱਖੀ ਪਾੜ ਸਾਹਿਬ ਜੀ, ਹਾਂਜੀ। ਜਿਹੜਾ ਤੁਸੀਂ ਇਹ ਨਾਮ ਆ ਨਾ, ਇਹ ਨਾਂ ਤੁਹਾਡਾ ਕਿਹੜੇ ਪਾਸੋਂ, ਕਿਵੇਂ, ਇਹ ਕਿੱਧਰਲੋਂ ਸੋਚ ਸਾਚ ਕੇ ਰੱਖਿਆ ਵੱਖੀ ਪਾੜ, ਓਲਡ
ਇਹ ਬਸ ਜੀ, ਮੈਂ ਉੱਥੇ ਮੇਲੇ ਤੇ ਗਿਆ ਹੋਇਆ ਸੀਗਾ। ਹਾਂ। ਮੈਂ ਮੇਲੇ ਤੇ ਗਿਆ ਸੀ, ਉੱਥੇ ਉਹੀ ਟੈਟੂ ਜਿਹਾ ਛਪਾ ਲਿਆ ਮੋਢੇ ਤੇ, ਬੱਖੀ ਪਾੜ ਲਿਖਾ ਲਿਆ, ਉੱਥੋਂ ਹੀ ਸਾਰੇ ਮੈਨੂੰ ਬੱਖੀ ਪਾੜ ਕਹਿਣ ਲੱਗ।
ਅੱਛਾ, ਤੇਰੇ ਮੋਢੇ ਤੇ ਵੱਖੀ ਪਾੜ ਲਿਖਿਆ ਵੀ ਹੈ?
ਪੱਕਾ ਆਪਣਾ ਬੱਖੀ ਪਾੜ ਲਿਖਿਆ।
ਪੱਕਾ ਲਿਖਿਆ ਵਾ?
ਪੱਕਾ ਲਿਖਿਆ ਹੋਇਆ।
ਪੱਕਾ ਵੱਖੀ ਪਾੜ ਲਿਖਿਆ ਹੈ। ਯਾਰ ਬਈ, ਜਿਵੇਂ ਮੰਨ ਲਾ ਤੇਰੀਆਂ ਵੀਡੀਓ ਸਾਰੇ ਮੁੰਡੇ ਵੇਖਦੇ ਹੋਣਗੇ ਬਈ, ਕਮੈਂਟ ਕਰਕੇ ਜ਼ਰੂਰ ਦੱਸੋ ਜਿਹੜੇ ਜਿਹੜੇ ਇਹਦੀਆਂ ਵੀਡੀਓ ਦੇਖਦੇ ਆ। ਵੀਡੀਓ ਤੇਰੀਆਂ ਅਸੀਂ ਵੀ ਦੇਖੀਆਂ ਹਨਾ, ਸਾਰੇ ਵੇਖਦੇ ਆ, ਨਾਲ ਸ਼ਾਰਟ ਵੀ ਚੱਲ ਲਾ ਦਿਆਂਗੇ। ਜਿਹੜਾ ਤੂੰ ਵਿੱਚ ਬਈ ਗਾਲਾਂ ਗੂਲਾਂ ਨਿਕਲ ਜਾਂਦੀਆਂ ਹਨਾ, ਵਲਗਰ ਬਾਹਲਾ ਬਾਹਲਾ ਹੀ ਵਲਗਰ ਚੱਲਦਾ ਹਨਾ, ਉਹਦਾ ਕੀ ਚੱਕਰ ਆ ਬਈ? ਉਹ ਪਾਸੇ ਨੂੰ ਕਿੱਧਰ ਗਾਲਾਂ ਵਾਲੇ ਪਾਸੇ ਜੇ?
ਇਹ ਰੀਜ਼ਨ ਆਇਆ ਬਾਈ, ਦੇਖ, ਚੰਗੀਆਂ ਵੀਡੀਓ ਜਿੰਨੀਆਂ ਮਰਜ਼ੀ ਪਾ ਲਓ, ਨਹੀਂ ਚੱਲਦੀ ਅੱਜ ਕੱਲ।
ਨਹੀਂ ਚੱਲਦਾ ਇਹ ਤਾਂ
ਅੱਜ ਕੱਲ ਜਿਹੀ ਜੀ ਕਰਨਾ, ਜਿਵੇਂ ਹੁਣ ਸਭ ਤੋਂ ਵੱਧ ਸਕੂਲਾਂ ਨਾਲੋਂ ਪੰਜਾਬ 'ਚ ਠੇਕੇ ਆ, ਹੈਗੇ ਆ ਨਾ, ਹੁਣ ਉਧਰ ਨੂੰ ਦੁਨੀਆ ਵੱਧ ਜਾਂਦੀ ਆ, ਉਹ ਚੀਜ਼ ਖੁੱਲੂ।
ਠੀਕ ਹੈ, ਹੈਗੇ ਹੈਗੇ। ਹਾਂ,
ਚੰਗੀਆਂ ਵੀਡੀਓ ਵੀ ਪਾਈਆਂ ਸੀ ਬਾਈ 2017-18 ਚ, ਉਹ ਨਹੀਂ ਚੱਲੀਆਂ।
ਠੀਕ ਹੈ।
ਗਾਲ ਵਾਲੀ ਇੱਕ ਵੀਡੀਓ ਪਾਈ ਬਾਈ, ਪਹਿਲੀ ਵੀਡੀਓ ਹੀ ਮਿਲੀਅਨ ਤੇ ਬਾਗੀ।
ਅੱਛਾ, ਮਤਲਬ ਕਿ ਪਹਿਲਾਂ ਚੰਗੀਆਂ ਪਾਈਆਂ ਸੀਗੀਆਂ, ਸਹੀ ਵੀ ਪਾਉਂਦਾ ਸੀਗਾ, ਉਹ ਨਹੀਂ ਚੱਲਦੀਆਂ।
ਪਹਿਲਾਂ ਚੰਗੀਆਂ ਬਹੁਤ ਵੀਡੀਓ ਬਹੁਤ ਵਧੀਆ ਪਾਈਆਂ ਸੀ, ਹਜੇ ਵੀ ਨਹੀਂ ਚੱਲਦੀਆਂ ਬਾਈ। ਉੱਭਾ ਪ੍ਰੋਡਕਸ਼ਨ ਤੇ ਪੇਜ ਆ, ਜਿਹੜਿਆਂ ਨੂੰ ਐ ਲੱਗਦਾ ਵੀ ਇਹ ਗੱਪ ਮਾਰਦਾ, ਜਦੋਂ ਮਰਜ਼ੀ ਦੇਖ ਲਓ।
ਹਾਂ,
ਕਰੋਨਾ ਤੇ ਵੀ ਪਾਈਆਂ, ਉਹਨਾਂ ਤੇ ਹਜ਼ਾਰ ਹਜ਼ਾਰ ਵਿਊ ਹੋ ਗਏ।
ਠੀਕ ਹੈ। ਤੇ ਜੀ ਤੇ ਗਾਲ ਕੱਢੀ ਉਹਦੇ ਤੇ, ਉਹ ਮਿਲੀਅਨ ਚ।
ਜਿਹਤੇ ਗਾਲ ਕੱਢੀ ਉਹ ਮਿਲੀਅਨਾਂ 'ਚ ਬਈ। ਉਹ ਅੱਜ ਸਾਰੀ ਦੁਨੀਆ ਜਾਣਦੀ ਆ ਵੀ ਕੌਣ ਆ ਮੈਂ, ਕਿਵੇਂ ਗਾਲਾਂ ਕਰਕੇ ਮੈਂ।
ਯਾਰ ਇਹ ਤਾਂ ਗੱਲ ਵੈਸੇ ਸਹੀ ਹੈ ਬਈ, ਅਸੀਂ ਵੀ ਵੀਡੀਓ ਪਾਉਣੇ ਆ, ਕੋਈ ਚੰਗੀ ਵੀਡੀਓ ਪਾ ਲਈਏ ਨਹੀਂ ਵਿਊ ਆਉਂਦੇ, ਕੋਈ ਮਾੜੀ ਜਿਹੀ ਗਾਲ ਵਾਲੀ ਚੱਲ ਪਈ ਨਾ, ਜਾਂ ਕੋਈ ਆਪਾਂ ਟੌਪਿਕ ਹੀ ਉਹ ਜਿਹਾ ਲਿਖ ਦਈਏ ਕੋਈ ਜਿਹੜਾ ਗਲਤ ਫਲਤ, ਉਹ ਲੋਕ ਵੱਧ ਵੇਖਦੇ ਆ।
ਹਾਂ, ਉਹੀ ਜਿਹੇ ਟੋਪਿਕ। ਬਾਕੀ ਮੇਨ ਗੱਲ ਆਪਣੀ ਇਹ ਆ ਬਾਈ, ਆਪਾਂ ਕਿਸੇ ਧਰਮ ਖਿਲਾਫ ਨਹੀਂ ਬੋਲਦੇ, ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ।
ਹੂੰ ਹੂੰ ਹਾਂ।
ਆਪਣਾ ਮੇਨ ਹਸਾਉਣ ਦਾ ਮਕਸਦ ਆ। ਅੱਜ ਕੱਲ੍ਹ ਤੂੰ ਆਪ ਦੇਖ ਲੈ, ਕਿੰਨੀ ਦੁਨੀਆ ਡਿਪਰੈਸ਼ਨ 'ਚ ਹੋਈ ਪਈ ਆ।
ਹੂੰ
ਸਭ ਨੂੰ ਆਇਆ ਹੁਣ ਮਰਨਾ ਤਾਂ ਇੱਕ ਦਿਨ ਹੈਗਾ ਹੀ ਆ, ਪਰ ਆਪਾਂ ਨੂੰ ਮੈਨੂੰ ਐ ਕੋਸ਼ਿਸ਼ ਕਰਦਾ ਵੀ ਮੈਂ ਯਾਰ ਲੋਕਾਂ ਨੂੰ ਹਸਾਵਾਂ।
ਹੈਗਾ ਹੀ ਹੈ। ਹੂੰ
ਮੇਰੇ ਕਰਕੇ ਜੇ ਕਿਸੇ ਦੀ ਕੋਈ ਦਵਾਈ ਛੁੱਟਦੀ ਆ, ਕਈ ਮੈਨੂੰ ਬਈ ਮੈਸੇਜ ਵੀ ਆਉਂਦੇ ਰਹੇ ਆ ਖੁਦ ਵੀ ਬਾਈ ਜੱਦੇ ਦੀ ਤੇਰੀਆਂ ਵੀਡੀਓ ਦੇਖਣ ਲੱਗੇ ਆ, ਉਹਦੇ ਦੀ ਮੇਰੀ ਡਿਪਰੈਸ਼ਨ ਦੀ ਦਵਾਈ ਬੰਦ ਹੋ ਗਈ, ਮੈਂ ਇੰਨਾ ਕੁ ਜ਼ਿਆਦਾ ਹੱਸਦਾ।
ਅੱਛਾ। ਹਾਂ, ਤੇ ਬਈ ਇਹ ਤਾਂ ਗੱਲ ਚੱਲ ਤੇਰੀ ਮੰਨ ਲੈਣੇ ਚੱਲ ਹਨਾ, ਹਸਾਉਣਾ ਯਾਰ, ਹਸਾਉਣਾ ਬਹੁਤ ਵੱਡਾ ਕੰਮ ਆ, ਇਹ ਵੀ ਇੱਕ ਆਰਟ ਹੀ ਆ ਨਾ ਕਿਸੇ ਨੂੰ ਹਸਾਉਣਾ, ਪਰ ਬੰਦੇ ਦੇ ਆਪਦੇ ਅੰਦਰ ਕਿੰਨੇ ਦੁੱਖ ਹੁੰਦੇ ਇਹ ਨਹੀਂ ਕਿਸੇ ਨੂੰ ਪਤਾ ਹੁੰਦਾ ਨਾ।
ਇਹ ਨਹੀਂ ਪਤਾ।
ਬਈ ਜਿਵੇਂ ਮੰਨ ਲਾ ਤੂੰ ਕਹਿੰਦਾ ਵੀ ਲੋਕਾਂ ਨੂੰ ਤਾਂ ਤੂੰ ਹਸਾਉਣਾ ਹਨਾ, ਜੇ ਬਈ ਵੈਸੇ ਸੁਣਨ ਚ ਆਇਆ ਸੀ ਤੁਹਾਨੂੰ ਧਮਕੀਆਂ ਹਨਾ, ਧਮਕੀਆਂ ਤੱਕ ਤੁਹਾਡੇ ਘਰ ਤੱਕ ਕੋਈ ਬੰਦੇ ਆਏ ਹਨਾ, ਉਹ ਕੀ ਕਾਰਨ ਸੀ ਕਿ ਕੀ ਗੱਲਬਾਤ ਸੀ, ਉਹ ਜ਼ਰੂਰ ਦੱਸੋ।
ਜਮਾਂ।
ਬਈ ਤੁਸੀਂ ਕਿਹਾ ਸਾਡੇ ਘਰ ਤੱਕ ਬੰਦੇ ਮੇਰੇ ਪਿੱਛੇ ਆਏ ਆ ਹਨਾ, ਕੀ ਉਹ ਕੀ ਸਿਸਟਮ ਆ ਬਈ?
ਹਾਂ ਬਾਈ, ਘਰ ਤੱਕ ਬੰਦੇ ਤੁਸੀਂ ਐਂ ਦੇਖ ਲਓ, ਪਹਿਲਾ ਪਰਚਾ ਹੋਇਆ ਮੇਰੇ ਤੇ ਵੀ ਇਹ ਗਾਲਾਂ ਵਾਲੀਆਂ ਕੱਢਦਾ, ਇਹ ਨੌਜਵਾਨ ਜਿਹੜੀ ਆਪਣੀ ਪੀੜ੍ਹੀ ਆ ਉਹਨੂੰ ਗਲਤ ਪਾਸੇ ਲੈ ਕੇ ਜਾ ਰਿਹਾ।
ਹੂੰ ਅੱਛਾ। ਹੂੰ ਠੀਕ ਹੈ।
ਚਲੋ ਮੈਂ ਜਦੋਂ ਥਾਣੇ 'ਚ ਗਿਆ, ਮੈਂ ਉੱਥੇ ਇਹ ਗੱਲ ਵੀ ਕਹੀ, ਮੈਂ ਕਿਹਾ ਬਾਈ ਮੇਰੀਆਂ ਵੀਡੀਓ ਮੈਂ ਆਪ ਕਹਿਣਾ ਹੁੰਨਾ ਵੀ ਮੈਂ ਪੇਜ ਤੇ ਸਪੈਸ਼ਲ ਲਿਖ ਕੇ ਪਾਇਆ ਹੋਇਆ ਵੀ ਉਹਨੇ 18 ਪਲੱਸ।
ਹੂੰ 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 18 ਪਲੱਸ।
ਗੂਗਲ ਤੇ ਤੁਸੀਂ ਐਂ ਦੇਖ ਲਓ, ਗੂਗਲ ਤੇ ਕਿਹੜੀ ਚੀਜ਼ ਨਹੀਂ ਪਈ। ਮੈਂ ਨੰਗਾ ਤਾਂ ਨਹੀਂ ਹੁੰਦਾ, ਕੁੜੀਆਂ ਨੰਗੀਆਂ ਹੋ ਵੀਡੀਓ ਬਣਾਉਂਦੀਆਂ, ਮੈਂ ਉਹਨਾਂ ਵਾਂਗੂ ਗੰਦ ਤਾਂ ਨਹੀਂ ਪਾਇਆ।
ਹਾਂ, ਸਾਰਾ ਕੁਝ। ਹਾਂ ਹਾਂ।
ਉਹਨਾਂ ਨੇ ਮੇਰੇ ਤੇ ਪਰਚਾ ਕਰਾਇਆ, ਚਲੋ ਮੇਰੀ ਕੁੱਟਮਾਰ ਕੀਤੀ। ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਆਪਦੀ ਜਦੋਂ ਤੂੰ ਵੀਡੀਓ ਪਾਉਣੀ ਆ ਤੂੰ ਆਪਦਾ ਅਕਾਊਂਟ ਪ੍ਰਾਈਵੇਟ ਕਰਨਾ।
ਹੂੰ ਨਹੀਂ, ਕੁੱਟ ਮਾਰ ਤੁਹਾਡੀ ਕਿਹਨੇ ਕੀਤੀ?
ਪੁਲਿਸ ਵਾਲਿਆਂ ਨੇ ਕੀਤੀ ਬਾਈ, ਮੈਨੂੰ ਘੱਟੋ ਘੱਟ 2 ਦਿਨ ਮੇਰੀ ਲਗਾਤਾਰ ਕੁੱਟਮਾਰ ਹੁੰਦੀ ਰਹੀ ਬਾਈ।
ਕੁੱਟ ਮਾਰ ਹੋਈ ਹੈ? ਕਿਹੜੇ ਥਾਣੇ 'ਚ ਸੀ?
ਥਾਣੇ ਜੋਗਾ ਬਾਈ, ਸਾਡੇ ਨਾਲ ਹੀ ਲੱਗਦਾ, ਉੱਭੇ ਪਿੰਡ ਦੇ ਨਾਲ ਜੋਗਾ ਹੀ ਲੱਗਦਾ ਸਾਨੂੰ।
ਜੋਗੇ। ਕੁੱਟ ਮਾਰ 2 ਦਿਨ ਜਾਣੀ ਕਿ ਤੁਹਾਡੇ ਨਾਲ ਕੁੱਟ ਮਾਰ ਹੁੰਦੀ ਰਹੀ ਹੈ।
ਉਹ ਇੰਨੀ ਕੁ ਜ਼ਿਆਦਾ ਕੁੱਟਮਾਰ ਕੀਤੀ ਆ, ਨੰਗਾ ਕਰਕੇ ਉਹਨਾਂ ਨੇ ਮੇਰੀਆਂ ਵੀਡੀਓ ਵੀ ਬਣਾਈਆਂ ਬਾਈ ਥਾਣੇ ਵਾਲਿਆਂ ਨੇ।
ਬਈ ਯਾਰ ਆਹ ਦੇਖੋ, ਆਹ ਆਪਾਂ ਨਾ ਕਹਿ ਦਿੰਦੇ ਕਿ ਭਾਨੇ ਸਿੱਧੂ ਵੇਲੇ ਕੇਸ ਹੋਇਆ ਸੀ ਨਾ, ਭਾਨੇ ਸਿੱਧੂ ਦਾ ਕਹਿੰਦੇ ਨੰਗਾ ਕਰਕੇ ਉਹਦੇ ਵੀਡੀਓ ਬਣਾਈਆਂ ਗਈਆਂ ਸੀਗੀਆਂ, ਪਰ ਕੁਝ ਲੋਕ ਮੰਨਣ 'ਚ ਨਹੀਂ ਆਉਂਦੇ ਸੀਗੇ।
ਹਾਂ ਹਾਂਜੀ।
ਅੱਜ ਬਈ ਜਿਉਂਦੀ ਜਾਗਦੀ ਮਿਸਾਲ ਆਪਣੇ ਸਾਹਮਣੇ ਖੜੀ ਆ। ਆਪਾਂ ਸਾਰੇ ਪੁਲਿਸ ਵਾਲਿਆਂ ਨੂੰ ਮਾੜਾ ਨਹੀਂ ਕਹਿੰਦੇ, ਕੋਈ ਚੰਗੇ ਵੀ ਹੁੰਦੇ ਹੋਣਗੇ ਨਾ, ਪਰ ਬਾਈ ਕਹਿੰਦਾ ਨੰਗੇ ਕਰਕੇ ਮੇਰਾ ਵੀਡੀਓ ਵੀ ਬਣਾਈਆਂ, ਕੁੱਟਮਾਰ ਤਾਂ ਕੀਤੀ ਕੀਤੀ। ਬਾਈ ਕਿੰਨੇ ਪਰਚੇ ਚੱਲਦੇ ਸਾਰੇ, ਕਿੰਨੇ ਪਰਚੇ ਆ ਹੁਣ ਤੁਹਾਡੇ?
ਮੇਰੇ ਤੇ ਟੋਟਲ ਬਈ ਆ ਵੀਡੀਓ ਕਰਕੇ ਸਿਰਫ 4 ਪਰਚੇ ਚੱਲਦੇ ਸਰ।
4 ਪਰਚੇ। ਬਈ ਉਸ ਤੋਂ ਬਾਅਦ ਫਿਰ ਜਦ ਮਤਲਬ ਕੁੱਟਮਾਰ ਹੋਈ ਹੈ ਨਾ, ਕਿੰਨੇ ਦਿਨਾਂ ਤੋਂ ਜ਼ਮਾਨਤ ਹੋਈ ਫਿਰ?
ਹਾਂਜੀ, ਮੇਰੀ ਹੋਈ ਹੋਈ 7 ਦਿਨਾਂ ਬਾਅਦ ਇਦੋਂ।
7 ਦਿਨਾਂ ਬਾਅਦ। ਤੇ ਬਈ ਜਿਵੇਂ ਤੁਸੀਂ ਕਹਿੰਦੇ ਘਰਾਂ ਤੱਕ ਬੰਦੇ ਆਏ ਆ ਬਈ, ਧਮਕੀਆਂ ਆਉਂਦੀਆਂ ਹਨਾ, ਉਹ ਕੀ ਸਿਸਟਮ ਹੈ ਬਈ?
ਰਾਤ ਦੇ ਮੈਨੂੰ ਲੱਗਦਾ ਘੱਟੋ ਘੱਟ 12 ਕੁ ਵਜੇ ਸੀਗੇ, 12 ਵਜੇ ਤੇ ਗੇਟ ਖੜਕਾਇਆ ਕਿਸੇ ਨੇ।
ਹੂੰ
ਸਾਡੇ ਨਾਲ ਅਸੀਂ ਨਾਰਮਲੀ ਜਿੰਦੇ ਲਾ ਕੇ ਪੈਂਦੇ ਆਗੇ, ਤੇ ਜਦੋਂ ਕਿਸੇ ਨੇ ਗੇਟ ਖੜਕਾਇਆ ਤੇ ਮੇਰਾ ਡੈਡੀ ਗਿਆ, ਮੈਂ ਤਾਂ ਅੰਦਰ ਸੁੱਤਾ ਪਿਆ ਸੀ।
ਠੀਕ ਹੈ। ਹਾਂ। ਹੂੰ ਅੱਛਾ।
ਮੇਰਾ ਡੈਡੀ ਪਹਿਲਾਂ ਉਹਨਾਂ ਸਵਾਈ ਆਇਆ, ਉਹ ਪੁੱਛਦਾ ਵੀ ਹਾਂ ਬਈ ਕੌਣ ਆ, ਕਿਵੇਂ ਹੋ?
ਬਾਕੀ ਰਾਤ ਨੂੰ ਹਰੇਕ ਹੀ ਪੁੱਛਦਾ।
ਉਹ ਕਹਿੰਦੇ ਵੀ ਅਸੀਂ ਐਂ ਕਰਕੇ ਗੇਟ ਖੋਲੋ, ਸਾਨੂੰ ਜ਼ਰੂਰੀ ਕੰਮ ਆ। ਵੀ ਮੇਰਾ ਪਿਓ ਕਹਿੰਦਾ ਮੈਂ ਗੇਟ ਖੋਲਦਾ ਨਹੀਂ, ਤੁਸੀਂ ਦੱਸੋ ਵੀ ਸਹੀ ਕੌਣ ਆ। ਉਹ ਕਹਿੰਦਾ ਬਈ ਤੁਸੀਂ ਗੇਟ ਖੋਲੋ। ਤੇ ਜਦੋਂ ਮੈਂ ਆਇਆ ਉੱਠ ਕੇ, ਤੇ ਜਦੋਂ ਬਈ ਸਾਡੇ ਨਾ ਗੇਟ ਦੇ ਥੱਲੋਂ ਦੀ ਬਿਰਲਾਂ ਗਈਆਂ, ਸਾਡੇ ਦਰਵਾਜ਼ਾ ਪਾਇਆ ਹੋਇਆ ਹੈਗਾ, ਮੈਂ ਬਿਰਲਾਂ ਵਿੱਚ ਜੀ ਦੇਖਿਆ, ਇੱਕ ਕੋਲੇ ਤਾਂ ਐਡੀ ਮੈਨੂੰ ਲੱਗਦਾ ਬਈ ਲੋਹੇ ਦੀ ਰਾਡ ਸੀਗੀ।
ਠੀਕ ਹੈ।
ਇੱਕ ਦੇ ਹੱਥ 'ਚ ਕਿਰਪਾਨ ਸੀਗੀ।
ਠੀਕ ਹੈ।
ਤੇ ਇੱਕ ਦੇ ਹੱਥ 'ਚ ਦੋ ਤਿੰਨ ਬੰਦੇ ਹੋਰ ਸੀ, ਉਹਨਾਂ ਦੇ ਬੇਸਬਾਲ ਸੀਗੇ।
ਠੀਕ ਹੈ।
ਮੈਨੂੰ ਉਹਦੀ ਪਤਾ ਲੱਗ ਗਿਆ, ਮੈਂ ਨਾ ਭੱਜ ਕੇ ਕੋਠੇ ਉੱਤੇ ਦੀ ਵਗ ਗਿਆ ਤੇ ਮੈਂ ਮੇਰੇ ਡੈਡੀ ਨੂੰ ਕਹਤਾ, ਮੈਂ ਕਿਹਾ ਮੈਨੂੰ ਜਦੋਂ ਮੈਂ ਉੱਪਰ ਵਗ ਗਿਆ ਤੂੰ ਗੇਟ ਖੋਲ ਦੀ। ਉਹ ਬੰਦੇ ਆਏ, ਉਹ ਬੰਦਿਆਂ ਨੇ ਕੀਤੀ ਕੀ, ਤੁਸੀਂ ਐਂ ਦੇਖੋ, ਪਰਚਿਆਂ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਹਜੇ ਵੀ ਵੀਡੀਓ ਨਹੀਂ ਪਾਉਣੋਂ ਹਟਦਾ, ਉਹਨਾਂ ਨੇ ਬਾਈ ਕੀ ਕੀਤਾ, ਆਪਦੀ ਕੁੜੀ ਦੀ ਕਿਸੇ ਕੁੜੀ ਦੀ ਫੋਟੋ ਲਾ ਕੇ, ਜਿਵੇਂ ਹੁਣ ਮੇਰੇ ਗਵਾਂਢ ਦੀ ਮੈਂ ਕਿਸੇ ਦੀ ਕੁੜੀ ਦੀ ਫੋਟੋ ਲਾ ਕੇ ਉਹਨਾਂ ਨੇ ਉਹ ਬੰਦੇ ਨੂੰ ਦਿਖਾਤੀ। ਉਹ ਗ੍ਰੰਥੀ ਸੀ ਬਾਈ ਆਪਣਾ, ਉਹ ਪਿੰਡਾ ਭਗਵੰਤ ਮਾਨ ਦਾ ਕਿਹੜਾ ਪਿੰਡਾ? ਧੂਰੀ ਆ, ਉੱਥੋਂ ਦਾ ਗ੍ਰੰਥੀ ਸੀ।
ਠੀਕ ਹੈ।
ਉਹ ਮੁੰਡਿਆਂ ਨੇ ਜਿਨ੍ਹਾਂ ਦੇ ਮੇਰੇ ਪਹਿਲਾਂ ਪਰਚਾ ਕਰਾਇਆ ਸੀ, ਉਹ ਮੁੰਡਿਆਂ ਨੇ ਕੀ ਕੀਤਾ, ਜਿਹੜੀ ਉਹ ਗ੍ਰੰਥੀ ਦੀ ਕੁੜੀ ਦੀ ਫੋਟੋ ਸੀ, ਜਦੋਂ ਮੈਂ ਕਿਹਾ ਹਾਏ ਰੰਨੇ, ਉਹਨਾਂ ਨੇ ਉਹ ਫੋਟੋ ਲਾਤੀ ਬਾਈ ਵੀਡੀਓ ਤੇ।
ਅੱਛਾ, ਐਡਿਟ ਕਰਤੀ।
ਹਾਂ, ਐਡਿਟ ਕਰਤੀ, ਗ੍ਰੰਥੀ ਨੂੰ ਦਿਖਾਤੀ ਵੀ ਤੇਰੀ ਕੁੜੀ ਨੂੰ ਹਾਏ ਰੰਨੇ ਕਹਿ ਰਿਹਾ। ਇੱਥੋਂ ਤੱਕ ਗਿਰੇ ਪਿਆ ਲੋਕ ਬਾਈ, ਦੇਖ ਲੈ।
ਯਾਰ ਬਈ ਜੇ ਮੰਨ ਲਾ ਨਾ, ਚੱਲ ਹੈ ਹੀ ਰਨ, ਚੱਲ ਤੁਸੀਂ ਤੁਹਾਡੀ ਇੱਕ ਲਾਈਨ ਜੀ ਬਣ ਗਈ ਸੀ, ਹਰੇਕ ਵੀਡੀਓ ਵਿੱਚ ਕਹਿ ਦਿੰਦੇ ਸੀ ਨਾ, ਲੋਕਾਂ ਨੇ ਐਡਿਟ ਕਰ ਕਰਕੇ ਬਈ ਜਾਣੀ ਕਿ ਤੇਰੇ ਘਰ ਤੱਕ ਕੁੱਟਮਾਰ ਕਰਨ ਤੱਕ ਆਏ ਹੋਏ ਹਨਾ। ਯਾਰ ਕਿੰਨਾ ਕਿ ਬਈ ਇਹਨੂੰ ਜਾਇਜ਼ ਮੰਨਦਾ ਕੋਈ ਬਈ? ਚੱਲ ਆਪਾਂ ਯਾਰ YouTube ਤੇ ਤਾਂ ਬਹੁਤ ਕੁਝ ਪਿਆ, Instagram ਤੇ ਵੀ ਬਹੁਤ ਕੁਝ ਪਿਆ ਹਨਾ, ਤੇ ਲੋਕਾਂ ਨੂੰ ਮੰਨ ਲਾ ਤੂੰ ਕਹਿਣਾ 18+ ਲਿਖ ਕੇ ਵੀ ਮੈਂ ਲਾਉਣਾ ਹਨਾ, ਫਿਰ ਵੀ ਯਾਰ ਮਗਰ ਪੈਣਾ ਕਿੰਨੇ ਕੁ ਜਾਇਜ਼ ਹੈ ਕੋਈ ਯਾਰ ਬਈ?
ਜਮਾਂ ਹੀ ਨਹੀਂ ਜਾਇਜ਼।
ਪਿੱਛੇ ਜੇ ਪ੍ਰੋਡਿਊਸਰ ਦਾ ਵੀ ਦੇਖਿਆ ਰੌਲਾ ਪਿਆ ਸੀ, ਪ੍ਰੋਡਿਊਸਰ ਦੇ ਨਾਲ ਵੀ ਤੁਹਾਡੀ ਬਹਿਣੀ ਉੱਠਣੀ ਹੈਗੀ ਹੈ ਨਾ।
ਪ੍ਰੋਡਿਊਸਰ ਦੀ ਵੀ ਹੋਈ ਸੀ ਕੁੱਟਮਾਰ। ਵਧੀਆ ਬਈ।
ਤੇ ਬਈ ਹੁਣ ਅੱਜ ਦੇ ਟਾਈਮ ਸਟਿਲ ਤੁਸੀਂ ਹੁਣ ਤੁਹਾਡਾ ਪੇਜ ਤੁਸੀਂ ਦੂਰੀ ਵਾਰ ਹੋਰ ਓਲਡ ਬੱਕੀ
ਆਪਾਂ ਤਾਂ ਬਈ ਆਪਾਂ ਤਾਂ ਚਲਾਵਾਂਗੇ।
ਠੀਕ ਹੈ।
ਮੈਂ ਤਾਂ ਕਹਿਣਾ ਮੇਰੇ ਤਾਂ ਦੋ ਕਣਕ ਦੇ ਗੱਟੇ ਮਹੀਨੇ ਦੇ ਚਾਰ ਸਿੱਟ ਜਿਆ ਕਰਨ, ਮੈਂ ਤਾਂ ਬਈ ਵੀਡੀਓ ਨਹੀਂ ਪਾਉਂਦਾ।
ਖਰਚਾ ਪਾਣੀ ਦੇ
ਖਰਚਾ ਪਾਣੀ ਦੇ ਜਾਣ। ਮੈਂ ਅੱਜ ਕੱਲ ਨੌਕਰੀ ਮਿਲਦੀ ਆ ਬਈ ਕਿਸੇ ਨੂੰ? ਨਹੀਂ ਨੌਕਰੀ ਮਿਲਦੀ, ਆਪਾਂ ਤਾਂ ਵੀਡੀਓ ਪਾਵਾਂਗੇ। ਬਾਕੀ ਜਿਹੜੀ ਤੁਸੀਂ ਮੇਨ ਗੱਲ ਕੀਤੀ ਆ, ਕੁੱਟਮਾਰ ਬਥੇਰੀ ਬਾਈ, ਬਥੇਰੀ ਥਾਣਿਆਂ ਵਾਲੇ ਨੇ ਵੀ ਕਰਤੀ, ਬੰਦੇ ਵੀ ਗੇਟ 'ਚ ਆ ਗਏ। ਇਹ ਤਾਂ ਐ ਕਹਿੰਦੇ ਆ ਵੀ ਦਵੋ। ਹੁਣ ਤੁਸੀਂ ਐਂ ਦੇਖੋ, ਆਪਾਂ ਪੰਜਾਬੀ ਆ ਸਾਰੇ, ਆਪਾਂ ਪੰਜਾਬੀ 'ਚ ਵੀਡੀਓ ਪਾਉਣੇ ਆ ਬੋਲ ਕੇ।
ਪੰਜਾਬੀ ਆ।
ਹਿੰਦੀ ਵਾਲੇ ਕੰਨੇ ਪੇਜ ਬਣੇ ਹੋਏ ਆ ਜਿਹ 'ਚ ਮੇਮਸ ਚੱਲਦੀਆਂ, ਕੰਨੀਆਂ ਗਾਲਾਂ ਵਾਲੀਆਂ ਵੀਡੀਓ ਚੱਲਦੀਆਂ ਬਾਈ।
ਬਹੁਤ ਕੁਝ ਚੱਲਦਾ, ਬਹੁਤ ਕੁਝ ਚੱਲਦਾ।
ਸਿੱਧੇ ਹੀ ਚੱਲਦੇ ਆਗੇ ਉਹ ਯਾਰ, ਉਹ ਉਹਨਾਂ ਨੂੰ ਕੋਈ ਕੁਝ ਨਹੀਂ ਕਹਿੰਦਾ।
ਨਹੀਂ ਕਹਿੰਦਾ।
ਠੀਕ ਆ, ਆਪਣੇ ਐਡੇ ਐਡੇ ਲੋਕ ਜਿਹੜਾ ਉਧਰਲੇ ਪਾਸੇ ਕਿਉਂ ਨਹੀਂ ਧਿਆਨ ਦਿੰਦੇ ਜੇ ਇੱਧਰ ਬੇਅਦਬੀਆਂ ਹੋ ਰਹੀਆਂ ਬਾਈ? ਇਹ ਹੁਣ ਮੈਂ ਤਾਂ ਹਸਾਉਣਾ, ਮੈਂ ਤਾਂ ਕਿਸੇ ਦਾ ਧਰਮ ਤੇ ਲਾ ਕੇ ਨਹੀਂ ਪਾਉਂਦਾ ਕੋਈ, ਮੈਂ ਹਿੰਦੂ ਨੂੰ ਨਹੀਂ ਕਹਿੰਦਾ, ਮੁਸਲਿਮ ਨੂੰ, ਕਿਸੇ ਨੂੰ ਨਹੀਂ ਮਾੜਾ ਕਹਿੰਦਾ।
ਨਹੀਂ ਕਹਿੰਦਾ।
ਮੈਂ ਤਾਂ ਸਿਰਫ ਹਸਾਉਣਾ, ਕਿਸੇ ਨੂੰ ਟਾਰਗੇਟ ਨਹੀਂ ਕਰਦਾ।
ਕਿਸੇ ਦਾ ਨਾਂ ਨਹੀਂ ਲੈਂਦੇ।
ਨਾਂ ਨਹੀਂ ਲੈਂਦੇ ਬਾਈ ਆਪਾਂ ਕਿਸੇ ਦਾ।
ਵੀ ਜਾਣੀ ਕਿ ਚੱਲ ਇੱਕ ਹਾਸੇ ਖੇਡੇ ਵਿੱਚ ਚੱਲ ਕੋਈ ਵੀਡੀਓ ਪਾਏ ਨੇ, ਕਿਉਂਕਿ ਇੰਸਟਾਗ੍ਰਾਮ ਤੇ YouTube ਤੇ ਆਪਾਂ ਵੇਖਦੇ ਭਰਿਆ ਪਿਆ ਇਹ ਚੀਜ਼ਾਂ ਨਾਲ ਬਈ ਸਿੱਧੀ ਜੀ ਗੱਲ ਆ, ਇੱਕ ਬਲੌਕ ਦੀ ਆਪਸ਼ਨ ਆਉਂਦੀ ਹੈ ਫਿਰ ਹਨਾ, ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਨਾ, ਤੇ
ਭਰਿਆ ਪਿਆ ਬਾਈ, ਭਰਿਆ ਪਿਆ। ਆਉਂਦੀ ਆ ਬਾਈ। ਹੁਣ ਆ ਤੁਹਾਡੇ ਮੂਹਰੇ ਮੇਰੀ ਫਸਟ ਵੀਡੀਓ ਆ ਗਈ, ਤੁਹਾਨੂੰ ਵਧੀਆ ਲੱਗਿਆ, ਜਿਹੀ ਜਿਹਾ ਤੁਹਾਡਾ ਮਾਈਂਡ ਆ, ਜਿਹੀ ਜਿਹਾ ਤੁਹਾਡਾ ਮਾਈਂਡ ਆ, ਜੇ ਤੁਹਾਨੂੰ ਮੈਂ ਵਧੀਆ ਲੱਗਿਆ ਤੁਸੀਂ ਦੇਖੋਗੇ, ਤੁਸੀਂ ਕਹੋਗੇ ਵਧੀਆ ਯਾਰ ਸਵਾਦ ਲਓ, ਤੁਸੀਂ ਬਲੌਕ ਕਰ ਸਕਦੇ ਹੋ ਨਾ। ਹੁਣ ਲੋਕ ਮੈਨੂੰ ਕਈ ਵਾਰ ਜਦੋਂ ਮੇਰੇ ਤੇ ਪਰਚਾ ਹੋਇਆ, ਉਹਨਾਂ ਨੇ ਥਾਣੇ 'ਚ ਮੈਨੂੰ ਇਹੀ ਗੱਲ ਕਹੀ ਸੀ, ਕਹਿੰਦੇ ਬਈ ਸਾਡੀਆਂ ਬੁੜੀਆਂ ਕੁੜੀਆਂ ਉਹ ਕੀ ਇਹਨਾਂ ਤੇ ਕੀ ਉਹ ਪਊਗਾ ਇਹਦਾ।
ਅੱਛਾ, ਬੁੜੀਆਂ ਕੁੜੀਆਂ ਦੇ
ਬੁੜੀਆਂ ਕੁੜੀਆਂ ਤੇ ਕੀ ਪ੍ਰਭਾਵ ਪਊ ਇਹਦਾ। ਮੈਂ ਕਿਹਾ ਬਈ ਬਲੌਕ ਦੀ ਆਪਸ਼ਨ ਆ, ਇੰਨੀ ਗੱਲ ਤਾਂ ਮੈਨੂੰ ਕਹਿ ਨਹੀਂ ਦਿੱਤੀ। ਥਾਣੇ ਵਾਲ ਨੂੰ ਕੋਈ ਮਾੜਾ ਮੋਟਾ ਕਿਹਾ ਹੋਊ, ਫੜ ਕੇ ਪਿੱਛੇ ਲੈ ਗਏ ਬਈ, ਫਿਰ ਤਾਂ ਮੈਨੂੰ ਘਾਟਾ ਲਗਾਤਾਰ ਕੁੱਟੀ।
ਅੱਛਾ ਯਾਰ, ਯਾਰ ਬਈ ਇਹ ਵੀ ਗੱਲ ਬਾਈ ਦੀ ਸਹੀ ਹੈ ਨਾ, ਜਦ ਬਲੌਕ ਦੀ ਆਪਸ਼ਨ ਆਉਂਦੀ ਤੁਸੀਂ ਬਲੌਕ ਕਰਦੇ ਹੋ ਨਾ।
ਲਗਾਤਾਰ
ਫਿਰ ਬਾਈ ਨੇ ਦੱਸਿਆ ਜਿਵੇਂ ਮੰਨ ਲਾ ਜੇ ਲੋਕ ਵੇਖਦੇ ਆ, ਜਿਵੇਂ ਬਾਈ ਕਹਿੰਦਾ ਮਿਲੀਅਨਾਂ ਵਿੱਚ ਵੀਡੀਓ ਜਾਂਦੀਆਂ, ਜੇ ਲੋਕ ਵੇਖਦੇ ਤਾਂ ਮਿਲੀਅਨ ਵਿੱਚ ਫੇਰ ਹੀ ਜਾਂਦੀਆਂ।
ਜਿਹੜਾ ਪੁਰਾਣਾ ਪੇਜ ਸੀ ਉਹਦੇ ਲੱਖ ਫੋਲੋਅਰ ਸੀ ਬਾਈ।
ਲੱਖ ਫੋਲੋਅਰ ਸੀ ਤੇ ਵੀਡੀਓ ਕਿੰਨੇ ਮਿਲੀਅਨ ਤੱਕ ਚੱਲ ਜਾਂਦੇ?
ਵੀਡੀਓ ਮੇਰੀ ਲਾਸਟ ਤੱਕ ਗਈ ਹੋਈ ਆ 11 ਮਿਲੀਅਨ ਤੇ, ਬਾਕੀ ਉਹ 1-1 ਮਿਲੀਅਨ ਤੇ ਡੇਲੀ ਜਾਂਦੀ ਸੀ।
ਬਈ 1 ਮਿਲੀਅਨ ਤਾਂ ਡੇਲੀ ਜਾ ਵੜਦੀ ਯਾਰ। ਬਈ ਜੇ ਆਪਾਂ ਵੇਖਦੇ ਆ ਫੇਰ ਹੀ ਬੰਦਾ ਕੰਟੈਂਟ ਬਣਾਉਂਦਾ, ਜਿੱਦਾਂ ਦਾ ਆਪਾਂ ਬਣਾਵਾਂਗੇ ਯਾਰ, ਬੰਦੇ ਨੇ ਜਿਹੜਾ ਕੁਛ ਆਪਾਂ ਵੇਖਾਂਗੇ ਬੰਦਾ ਉਹੋ ਜਿਹਾ ਕੁਛ ਹੀ ਬਣਾਊਗਾ ਨਾ ਬਈ। ਜੇ ਮੰਨ ਲਾ ਤੁਹਾਨੂੰ ਬਈ ਲੋਕ ਪਸੰਦ ਕਰਦੇ ਤੁਸੀਂ ਤਾਂ ਹੀ ਬਣਾ ਰਹੇ ਸੀ। ਜੇ ਮੰਨ ਲਾ ਲੋਕ ਚੱਲ ਆਪਾਂ ਸਿੱਧੀ ਕਹਿੰਦੇ ਹਾਂ, ਲੋਕ ਸਿੰਪਲ ਵੀਡੀਓ ਨੂੰ ਤੁਹਾਨੂੰ ਪਿਆਰ ਦਿੰਦੇ, ਤੁਸੀਂ ਸਿੰਪਲ ਵਾਲੇ ਪਾਸੇ ਆ ਜਾਂਦੇ ਨਾ। ਤੇ ਬਈ ਹੋਰ ਤੁਸੀਂ ਜਾਂਦੇ ਜਾਂਦੇ ਜੇ ਮੰਨ ਲਾ ਪ੍ਰੋਡਿਊਸਰ ਦੇ ਵੀ ਹਮਲਾ ਹੁੰਦਾ ਨਾ, ਇੱਕ ਵਾਰੀ ਹੋਇਆ ਤੁਹਾਡੇ ਸਾਹਿਬ, ਉਹ ਤੁਹਾਡੀ ਹੁਣ ਪ੍ਰੋਡਿਊਸਰ ਨਾਲ ਹੈਗੀ ਹੈ?
ਹਾਂ ਹਾਂ, ਵਧੀਆ ਹੈਗੀ ਆਪਣੀ ਬਈ, ਵਧੀਆ।
ਤੇ ਬਈ ਉਹਨੂੰ ਵੀ ਕੋਈ ਧਮਕੀਆਂ ਧਮਕੀਆਂ ਆਉਂਦੀਆਂ ਰਹਿੰਦੀਆਂ ਕਿ ਨਹੀਂ?
ਆ ਜਾਂਦੀ ਆ ਬਾਈ, ਵਾਧੂ ਧਮਕੀਆਂ ਆਉਂਦੀਆਂ ਗੀਆਂ ਬਥੇਰੀਆਂ।
ਬਈ
ਹੁਣ ਰਿਕੁਐਸਟਾਂ 'ਚ ਜਾ ਕੇ ਉਹਦੇ ਇੱਕ ਦਿਨ ਮੈਂ ਫੋਨ ਚੱਕ, ਬਥੇਰੀਆਂ ਉਹਨੂੰ ਬਥੇਰੀਆਂ ਧਮਕੀਆਂ ਆਉਂਦੀਆਂ।
ਨਹੀਂ ਫਿਰ ਬਈ ਮੰਨ ਲਾ ਹੁਣ ਇਸ ਟਾਈਮ ਤੇ ਜੋ ਮੰਨ ਲਾ ਹੁਣ ਤੁਹਾਨੂੰ ਕੋਈ ਧਮਕੀ ਧਮਕੀ ਆਉਂਦੀ ਜਾਂ ਕੁਛ, ਮੇਰਾ ਫੋਨ ਫਾਨ ਤਾਂ ਕੋਈ ਲਾਈ ਲੈ ਗਾਲਾਂ ਗੂਲਾਂ ਕੱਢਦੇ ਹੋਣਗੇ ਨਾ, ਤੁਹਾਡਾ ਕੀ ਹੱਲ ਕੀ ਕਰਦੇ ਆ ਫਿਰ ਤੁਸੀਂ?
ਵਾਧੂ ਬਈ। ਕੁਝ ਨਹੀਂ ਕਰਦੇ। ਪਹਿਲੀ ਗੱਲ ਤਾਂ ਕੋਈ ਐਡਾ ਮਾਂ ਦਾ ਲਾਲ ਨਹੀਂ ਜਿਹੜੇ ਇੰਡੀਆ ਦੇ ਨੰਬਰ ਤੋਂ ਲਾਏ, ਬਾਹਰਲੇ ਨੰਬਰਾਂ ਤੋਂ ਲਾਉਂਦੇ ਆਗੇ, ਬਾਹਰਲੇ ਨੰਬਰਾਂ ਤੋਂ ਧਮਕੀਆਂ ਦਿੰਦੇ ਆ, ਤੈਨੂੰ ਮਾਰ ਦਾਂਗੇ।
ਹਾਂ, ਅੱਛਾ।
ਦੋਏ ਸਾਨੂੰ ਦਿਸ ਗਿਆ। ਹੁਣ ਬਾਈ ਜਿੱਥੇ ਵੀ ਜਾਣਾ, ਪਹਿਲੀ ਗੱਲ ਤਾਂ ਮੈਂ ਮੂੰਹ ਤੇ ਮਾਸਕ ਲਾ ਕੇ ਰੱਖਦਾ।
ਠੀਕ ਹੈ।
ਬਾਕੀ ਹੁਣ ਮੇਰਾ ਇੱਕ ਪੇਜ ਨਹੀਂ ਹੈਗਾ, ਲੋਕਾਂ ਨੇ ਮੇਰੇ ਨਾਂ ਤੇ ਲੱਖੇ ਪੇਜ ਬਣਾ ਰੱਖੇ।
ਹਾਂ, ਤੇਰੀਆਂ ਵੀਡੀਓ ਪੁਰਾਣੀਆਂ ਚੱਕ ਚੱਕ।
ਉਹਦੇ ਪੁਰਾਣੀਆਂ ਵੀਡੀਓ ਵੀ ਚੱਕ ਚੱਕ ਪਾਈ ਜਾਂਦੇ ਨੇ ਪੁਰਾਣੀਆਂ ਚੱਕ। ਹੁਣ ਮੈਂ ਗਾਲ ਘਟਾਤੀ, ਗਾਲ ਜ਼ਰੂਰ ਕੱਢਦਾ ਮੈਂ, ਗਾਲ ਘਟਾਤੀ, ਪਰ ਹੁਣ ਵੀ ਲੋਕ ਅਜੇ ਚੱਕ ਚੱਕ ਪੁਰਾਣੀਆਂ ਪਾਈ ਜਾਂਦੇ ਆ।
ਹਾਂ ਬਈ ਉਹ ਪੁਰਾਣੀਆਂ ਵੀਡੀਓ ਦਾ ਜਿਹੜੀਆਂ ਮੰਨ ਲਾ ਚੱਲ ਬਾਈ ਦੇ ਮਸਲੇ ਨਿਬੜੇ ਵੇ ਆ ਸਾਰੇ ਹਨਾ, ਪਰਚੇ ਹੋ ਗਏ, ਸਾਰਾ ਕੁਝ ਨਿਬੜ ਗਿਆ ਪਰਚੇ, ਚੱਲ ਪੁਰਾਣੀਆਂ ਵੀਡੀਓ, ਉਹ ਪੁਰਾਣੀਆਂ ਵੀਡੀਓ ਬਾਈ ਦੇ ਨਾਂ ਤੇ ਹੁਣ ਜਾਲੀ ਪੇਜ ਬਾਈ ਹੁਣ ਮੇਰੇ ਖਿਆਲ ਦੇ ਵਿੱਚ 10-12 ਸਰਚ ਮਾਰਦੇ ਆ ਵੱਖੀਵਾੜ ਵੱਖੀਵਾੜ 10-12 ਪੇ, ਉਹ 10-12 ਤਾਂ ਬਾਈ ਚਲਾਈ ਨਹੀਂ ਰਿਹਾ ਪੇਜ, ਉਹ ਕੋਈ ਹੋਰ ਚਲਾਈ ਜਾਂਦਾ ਨਾ।
ਜੱਟ ਵੱਖੀਵਾੜ ਭਰਦੀ ਬਾਈ 10-12 ਪੇਜ ਆ ਜਾਂਦੇ।
ਉਹ ਟਾਰਗੇਟ ਤਾਂ ਫੇਰ ਇਹੀ ਗੁਰੀ ਹੋ ਰਿਹਾ ਬਾਈ, ਤੂੰ ਹੀ ਹੋ ਰਿਹਾ ਨਾ।
ਹਾਂਜੀ ਹਾਂਜੀ,
ਪਰਿਵਾਰ ਦੇ ਵਿੱਚ ਬਈ ਹੋਰ ਤੁਹਾਡੇ ਆਪਣੇ ਮਤਲਬ ਮੰਮੀ ਡੈਡੀ ਤੇ ਉਹਨਾਂ ਨੇ ਕਦੇ ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਉਹ ਡਰੇ ਨਹੀਂ ਕਿ ਬਈ ਆਹ ਕੀ ਹੋ ਜਾਂਦਾ ਗੁਰੀ ਤੂੰ ਰਹਿਣ ਦੇ ਪੁੱਤ?
ਮੰਮੀ ਡੈਡੀ ਉਹਨਾਂ ਨੇ ਬਹੁਤ ਰੋਕਿਆ ਬਾਈ, ਬਹੁਤ ਰੋਕਿਆ ਉਹਨਾਂ ਨੇ। ਜਦੋਂ ਆ ਪਰਚਾ ਪਿਆ ਉਦੋਂ ਵੀ ਬਹੁਤ ਰੋਕਿਆ, ਠੀਕ ਆ।
ਹੂੰ ਹਾਂ।
ਤੇ ਜਦੋਂ ਆਪਣਾ ਸਿੰਘ ਘਰੇ ਆਇਆ, ਲੋਕ ਘਰੇ ਆਇਆ, ਮੁੰਡੇ ਘਰੇ ਆਇਆ ਕੁੱਟਣ ਮਾਰਨ, ਉਦੋਂ ਵੀ ਉਹਨਾਂ ਨੇ ਬਹੁਤ ਰੋਕਿਆ।
ਨਹੀਂ ਜਿਵੇਂ ਮੰਨ ਲਾ ਵੀ ਅੱਜ ਵੀ ਆਪਾਂ ਤਿੰਨ ਚਾਰ ਦਿਨਾਂ ਤੋਂ ਇਕੱਠੇ ਫਿਰਦੇ ਆ ਨਾ, ਮੰਮੀ ਦਾ ਤੁਹਾਨੂੰ ਵਾਰੀ ਵਾਰੀ ਫੋਨ ਆਉਂਦਾ ਰਹਿੰਦਾ ਨਾ, ਪੁੱਤ ਕਿੱਥੇ ਆ, ਪੁੱਤ ਕਿੱਥੇ, ਫਿਕਰ ਹੁੰਦਾ ਹਨਾ।
ਜਮਾ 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 ਬਾਈ,
ਤੇ ਕਿਵੇਂ ਮੰਨ ਲਾ ਘਰਦਿਆਂ ਨੇ ਆਖਿਆ ਨਹੀਂ ਪੁੱਤ ਕੀ ਲੈਣਾ ਇਹੋ ਜਿਹੇ ਕੰਮਾਂ ਤੋਂ, ਤੂੰ ਛੱਡ ਪਰੇ ਫੇਮਸ?
ਬਹੁਤ ਕਹਿੰਦੇ ਆ ਬਾਈ, ਬਹੁਤ ਕਹਿੰਦੇ ਆ।
ਤੇ ਮਤਲਬ ਜਿਹੜੀ ਤੁਹਾਡੀ ਇਨਕਮ, ਜਿਹੜੀ ਜੇ ਇਨਕਮ ਹੁੰਦੀ ਹੈ ਨਾ, ਜਿਵੇਂ ਬਾਈ ਨੇ ਪਹਿਲਾਂ ਦੱਸਤਾ ਵੀ ਕਣਕ ਦੇ ਕੱਟੇ ਸੱਟ ਜਿਆ ਕਰੋ ਬਈ, ਮੇਰਾ ਖਰਚਾ ਚੱਕ ਲਓ ਹਨਾ, ਬਈ ਹਟ ਜਾਂਦਾ।
ਖਰਚਾ ਚੱਕ ਲਓ ਬਾਈ, ਆਪਾਂ ਵੀਡੀਓ ਨਹੀਂ ਪਾਉਂਦੇ।
ਹਾਂ ਵੀ ਸਿੱਧੀ ਜੀ ਗੱਲ ਹੈ।
ਜਮਾ
ਫਿਰ ਬਈ ਇੱਕ ਸਾਡੀ ਹੋਰ ਤੁਹਾਡੇ ਮੂਹਰੇ ਬੇਨਤੀ ਯਾਰ, ਜਿਵੇਂ ਬਾਈ ਨੇ ਕਿਹਾ ਬਲੌਕ ਦੀ ਆਪਸ਼ਨ ਆਉਂਦੀ ਯਾਰ, ਅੱਜ ਕੱਲ੍ਹ ਬਈ ਕੰਟੈਂਟ ਨਾ ਬਈ ਪਹਿਲਾਂ ਮੈਨੂੰ ਲੱਗਦਾ ਕਿਸੇ ਨੂੰ ਪਤਾ ਨਹੀਂ ਸੀਗਾ, ਹੁਣ ਹਰੇਕ ਨੂੰ ਪਤਾ ਵੀ YouTube ਤੋਂ ਪੈਸੇ ਆਉਂਦੇ ਆ, Instagram ਤੋਂ ਪ੍ਰਮੋਸ਼ਨਾਂ ਆਉਂਦੀਆਂ ਹਨਾ, ਬਈ ਹਰੇਕ ਹੀ ਬਣਾਈ ਜਾਂਦਾ ਯਾਰ।
ਆਉਂਦੇ ਆ ਬਾਈ, ਜਮਾ ਬਾਈ।
ਬਈ ਚੱਲ ਤੂੰ ਗਾਲ ਕੱਢਦਾ, ਇੱਕ ਦੋ ਪੇਜ ਤਾਂ ਇਹੋ ਜਿਹੇ ਪਏ ਆਪਣੇ ਤਾਂ ਤੋਂ ਤਾਂ ਹਨਾ, ਪੰਜਾਬੀ ਦੇ ਵਿੱਚ ਹੀ ਪਿਆ ਨਾ, ਬਹੁਤ ਗੰਦੇ ਪਏ ਆ।
ਬਾਲੇ ਗੰਦੇ ਪਏ ਆ।
ਫਿਰ ਬਈ ਇੱਕ ਤੁਹਾਨੂੰ ਵਿਸ਼ੇਸ਼ ਤੌਰ ਤੇ ਕਿਉਂ ਟਾਰਗੇਟ ਕੀਤਾ ਜਾਂਦਾ ਕਿ ਬਈ ਵੇਖ ਲੈਂਦੇ ਵੀ ਜਵਾਕ ਜਿਹਾ ਹੈਗਾ?
ਜਵਾਕ ਜਿਹਾ ਹੈਗਾ, ਇਹਨੂੰ ਦਬਾ ਲਾਂਗੇ, ਇਹਨੇ ਕੀ ਕਰਨਾ, ਇਹਦੇ ਦੋ ਲੱਖ ਘੇਰ ਕੇ ਮਾਰੇ, ਸਾਡੀ ਵੀਡੀਓ ਚੱਲ ਜੂ, ਸਾਡੀ ਵਾਹ ਵਾਹ ਹੋਊਗੀ। ਵੀ ਭੈਣ ਦੇ ਯਾਰ ਉਹੀ ਸਾਈਡ ਤੇ ਜਾ ਕੇ ਤੀਵੀਂ ਨੂੰ ਪਤਾ ਕੀ ਕਹਿੰਦੇ ਆ, ਕੀ ਹਾਲ ਆ ਜਾਨ, ਮੇਰੇ ਨਾਲ ਨੰਬਰ ਸਿੱਟਦੇ ਉਹੀ ਭੈਣ ਦੇ ਲੋੜੇ। ਜਿਹੜੇ ਮੈਂ ਸਿੱਧਾ ਕਹਿਣਾ, ਜਿਹੜੇ ਬਦਮਾਨ ਆ, ਤੁਸੀਂ ਕੰਨੇ ਕ ਸਹੀ ਹੋ, ਤੁਹਾਡੇ ਪਿੰਡ 'ਚ ਜਾ ਕੇ ਜੇ ਚਾਰ ਬੰਦਿਆਂ ਨੂੰ ਪੁੱਛ ਲਿਆ ਤੁਹਾਨੂੰ ਗਾਲਾਂ ਕੱਢਣਗੇ।
ਅੱਛਾ। ਹਾਂ। ਹਾਂ। ਹੂੰ।
ਕੋਈ ਅੱਜ ਕੱਲ ਸਿਰਫ ਅੱਜ ਕੱਲ ਬਾਈ ਫੇਮ ਦਾ ਚੱਕਰ ਆ, ਅੱਜ ਕੱਲ ਕੋਈ ਸਹੀ ਨਹੀਂ ਹੈਗਾ।
ਵੀ ਹਰੇਕ ਦਾ ਸਿਸਟਮ ਬਈ ਜਾਣੀ ਕਿ ਯਾਰ ਕਾਮ ਵਾਸਨਾ ਹਰੇਕ ਚ ਹੈਗੀ ਆ ਬਈ, ਜਿਹਨੂੰ ਕਹਿੰਦੇ ਹੁੰਦੇ ਪਿੰਡ 'ਚ ਕੋਈ ਪੁੱਛਦਾ ਨਹੀਂਗਾ ਤੇ ਬਾਹਰ ਚੌਧਰੀ ਬਣਦਾ।
ਹਾਂ ਬਾਈ ਜਮਾ। ਹਾਂ, ਉਹ ਬਾਹਰ ਚੌਧਰੀ ਮਾਰਦਾ ਜਿਨ੍ਹਾਂ ਨੂੰ ਪਿੰਡ 'ਚ ਜਿਹਦੇ ਘਰੇ ਚੱਪਲਾਂ ਪੈਂਦੀ ਆ, ਉਹ ਬਾਹਰ ਐ ਬਣਦਾ ਵੀ ਮੇਰੇ ਵਰਗਾ ਕੋਈ ਹੈ ਨਹੀਂ।
ਬਈ ਇਹ ਗੁਰੀ ਇਹਨੂੰ ਕੋਈ ਪੈਸੇ ਵਾਲੇ ਪਾਸੇ ਨੂੰ ਵੀ ਦੇਖਦੇ ਆ ਵੀ ਕੋਈ ਬੰਦਾ ਪੈਸੇ ਦੇ ਲਾਲਚ ਦੇ ਵਿੱਚ ਵੀ ਕਰਦੇ ਕੁਛ।
ਕਰਦੇ ਆ ਬਾਈ। ਮੈਨੂੰ ਜਦੋਂ ਧਮਕੀਆਂ ਆਉਂਦੀਆਂ ਸੀਗੀਆਂ, ਮੈਨੂੰ ਕਹਿੰਦੇ ਸੀ, ਵਿੱਚ ਕਹਿੰਦੇ ਸੀ, ਹੁਣ ਮੈਨੂੰ ਧਮਕੀ ਆ ਗਈ, 10 ਮਿੰਟ ਬਾਅਦ ਇੱਕ ਹੋਰ ਬੰਦੇ ਦਾ ਫੋਨ ਆਉਂਦਾ, ਬਾਬਾ ਆਪਣਾ ਹੀ ਬੰਦਾ, ਕੋਈ ਗੱਲ ਨਹੀਂ, 20-25 ਹਜ਼ਾਰ ਰੁਪਇਆ ਦੇ ਦੇ, ਆਪਾਂ ਤੇਰਾ ਨਿਬੇੜ ਦਿੰਦੇ ਹਾਂ।
ਹਾਂ। ਹਾਂ। ਕੰਪਰੋਮਾਈਜ਼ ਕਰ ਦੇ
ਲੈ
ਯਾਰ, ਕਿੱਥੋਂ ਤੱਕ ਬਈ ਕੀ ਬਈ ਯਾਨੀ ਕਿ ਬਾਹਲੀ ਚੀਜ਼ ਫਿਰ ਇਹ ਯਾਨੀ ਕਿ ਤੁਸੀਂ ਇਹਦੇ ਪੈਸੇ ਲਾਲਚ ਵਾਲੇ ਪਾਸੇ ਨੂੰ ਜਾਂਦੇ ਆ ਵੀ ਡਰਾ ਕੇ।
ਲਾਲਚ ਵਾਲੇ ਨੂੰ
ਬਈ ਕਿਸੇ ਨੂੰ ਦਿੱਤੇ ਵੀ ਆ ਪੈਸੇ?
ਪੈਸੇ ਮੈਂ ਨਹੀਂ ਦਿੱਤੇ ਬਾਈ ਕਿਸੇ ਨੂੰ, ਤਾਂਹੀਓ ਤਾਂ ਮਾਰਨ ਦੀਆਂ ਗੱਲਾਂ ਕਰਦੇ ਆ।
ਨਹੀਂ ਦਿੱਤੇ। ਹੂੰ।
ਲੈ ਮੈਂ ਪੈਸੇ ਦੇਣ ਲੱਗ ਗਿਆ ਨਾ, ਮੇਰੇ ਕਨੀ ਕੋਈ ਝਾਕ ਕੇ ਦਿਖਾਵੇ, ਜਮਾਂ ਨਹੀਂ ਝਾਕਦੇ ਬਾਈ।
ਹੂੰ। ਜਿਹੜੇ ਬਈ ਆਹੀ ਸੋ ਕਾਲਡ ਬਦਵਾਨ ਚੱਲ ਕੁਛ ਲਾ ਲਓ ਹਨਾ, ਕਿ ਬਈ ਤੈਨੂੰ ਲੱਗਦਾ ਵੀ ਸਾਰੇ ਪੈਸੇ ਦੀ ਗੇਮ ਦੇ ਵਿੱਚ ਹੀ ਹੈਗੇ ਆ।
ਜਮਾ ਪੈਸੇ ਦੀ ਗੇਮ 'ਚ। ਬਾਕੀ ਹੁਣ ਤੁਹਾਡੀ ਇੰਟਰਵਿਊ ਚੱਲੀ ਜਾਂਦੀ ਆ, ਮੈਂ ਇੱਕ ਗੱਲ ਕਹਿਣਾ, ਵੀਡੀਓ ਆਈ ਆਉਣਗੀਆਂ, ਵੀਡੀਓ ਦੇ ਪਹਿਲਾਂ ਆਪਾਂ ਬਾਈ ਸਪੈਸ਼ਲ 18+ ਲਿਖ ਕੇ ਪਾਵਾਂਗੇ ਵੀ ਇਹ ਵੀਡੀਓ ਦੇ ਵਿੱਚ ਗਾਲ ਕੱਢੀ ਜਾ ਰਹੀ ਹੈ, ਕਿਰਪਾ ਕਰਕੇ ਸਮਾਜ ਸੇਵੀ ਧਾਰਮਿਕ ਬਿਰਤੀ ਵਾਲੇ ਲੋਕ ਸਾਰੇ ਦੂਰ ਰਹਿਣ, ਮੇਰੀ ਵੀਡੀਓ ਵਿੱਚ ਗਾਲ ਆਊਗੀ।
ਹੂੰ। ਹਾਂ। ਹੂੰ। ਗਾਲ ਆਊਗੀ।
ਜਿਹੜਾ ਇਸ ਤੋਂ ਬਾਅਦ ਵੀ ਦੇਖੂ ਉਹ ਉਹਦਾ ਸਵਾਦ ਆ, ਤੇ ਜਿਹਨੇ ਸਕਿਪ ਕਰਨੀ ਹੋਈ, ਬਲੌਕ ਕਰਨਾ ਹੋਇਆ, ਉਹ ਕਰ ਦਿਓ ਬਾਈ, ਮੈਨੂੰ ਬਲੌਕ ਕਰ ਦਿਓ।
ਹਾਂ। ਹੂੰ। ਬਈ ਜਾਣੀ ਕਿ ਤੁਸੀਂ ਸਿੱਧਾ ਕਹਿ ਰਹੇ ਵੀ ਮੈਨੂੰ ਬਲੌਕ ਕਰ ਦਿਓ ਬਈ ਮੈਂ ਵੀਡੀਓ ਪਾਉਂਗਾ, ਵੀਡੀਓ ਚੱਲਣਗੇ ਬਈ।
ਹਾਂ ਮੈਂ ਪਾ ਜਮਾ ਚੱਲਣਗੇ,
ਫਿਰ ਬਈ ਉਹੀ ਤਾਂ ਗੱਲ ਆ ਬਈ, ਬਾਈ ਕਹਿੰਦਾ ਬਈ ਬਲੌਕ ਕਰ ਦਿਓ, ਪਰ ਜਦੋਂ ਕੋਈ ਹੋਰ ਹੱਲ ਹੀ ਹੈ ਨਹੀਂ ਕੋਈ ਯਾਰ।
ਕੋਈ ਹੱਲ ਹੀ ਨਹੀਂ ਬਾਈ। ਮੈਨੂੰ ਤਾਂ ਚਾਰ ਗੱਟੇ ਸਿੱਟ ਜਿਆ ਕਰਨ, ਇੰਨੇ ਤੁਹਾਡੇ ਹੁਣ ਇੰਟਰਵਿਊ ਦੇਖਣਗੇ, ਇੱਕ ਕਮੈਂਟ ਕਰਦੇ ਵੀ ਮੈਂ ਚਾਰ ਗੱਟੇ ਸਿੱਟੂ ਆ।
ਹਾਂ। ਹਾਂ।
ਤੁਹਾਡੀ ਇੰਟਰਵਿਊ ਦੇ ਮਾਧਿਅਮ ਕਹਿਣਾ ਚਾਹਣਾ, ਮੈਂ ਆਪਦੇ ਪਿਓ ਦਾ ਨਹੀਂ ਹੋਣਾ, ਠੀਕ ਆ, ਮੁੜ ਕੇ ਜੇ ਵੀਡੀਓ ਪਾ ਕੇ
ਬਈ ਜਿਹੜਾ ਹੋਰ ਕੋਈ ਖਰਚਾ ਵੀ ਹੋਊਗਾ ਤੁਹਾਡਾ ਗੱਡੀ ਤੇ ਜਾਂਦੇ ਪ੍ਰਮੋਸ਼ਨਾਂ ਦਾ ਬਈ ਤੁਹਾਨੂੰ ਜੇ ਚੱਲ ਜੇ ਤੁਸੀਂ ਦੱਸਣਾ ਦੱਸ ਦਿਓ, ਤੁਹਾਡਾ ਪਰਸਨਲ ਆ ਵੈਸੇ, ਕਿੰਨੀ ਕਮਾਈ ਹੁੰਦੀ ਹੋ ਜਾਂਦੀ ਮਹੀਨੇ ਦੀ ਤਕਰੀਬਨ?
10-20 ਹਜ਼ਾਰ ਰੁਪਇਆ ਖਰਚਾ ਬਾਈ। ਮਹੀਨੇ ਦੀ ਹੈਗੀ ਆ ਬਾਈ ਆਪਣੀ ਕਮਾਈ ਘੱਟੋ ਘੱਟ 30-35 ਹਜ਼ਾਰ ਰੁਪਇਆ ਕਮਾਈ ਆਪਣੀ, ਪ੍ਰਮੋਸ਼ਨਾਂ ਲਾ ਕੇ ਵਿੱਚ ਬਾਈ ਸਾਰੀਆਂ ਪ੍ਰਮੋਸ਼ਨ।
ਵੀ ਯਾਨੀ ਕਿ ਤੈਨੂੰ 30-35 ਹਜ਼ਾਰ ਰੁਪਇਆ ਬਣਦਾ ਪ੍ਰਮੋਸ਼ਨ ਲਾ ਕੇ, ਵੀ ਜੇ ਮੰਨ ਲਾ ਚੱਲ 30-35 ਹਜ਼ਾਰ ਰੁਪਇਆ ਕੋਈ ਦੇ ਜੇ ਤੇ ਮੈਂ ਬੰਦ ਕਰ ਦੂੰਗਾ ਨਾ।
ਹਾਂ ਮੈਂ ਬੰਦ ਕਰੂੰ ਬਾਈ, ਮੈਂ ਕੀ ਲੈਣਾ, ਨਾਲੇ ਮੈਂ ਵੀਡੀਓ ਪਾਵਾਂ, ਨਾਲੇ ਮੈਂ ਲੋਕਾਂ ਤੋਂ ਉਹ ਕਰਾਂ ਬਾਈ, ਆਪਾਂ ਨੂੰ ਕੋਈ ਚੱਕਰ ਨਹੀਂ।
ਹਾਂ ਚੱਲ ਫਿਰ ਬਈ ਜੇ ਕਿਤੇ ਮੰਨ ਲਾ ਫੈਮਿਲੀ ਨਾਲ ਬਾਹਰ ਜਾਂਦੇ ਆ, ਕਿਤੇ ਹੋ ਜਾਂਦੇ ਆ, ਫਿਰ ਡਰ ਵੀ ਰਹਿੰਦਾ ਹਨਾ, ਕੀ ਪਤਾ ਕਿੱਥੇ ਕੀ ਹੋ ਜਾਣਾ ਹਨਾ।
ਡਰ ਬਹੁਤ ਰਹਿੰਦਾ ਬਾਈ, ਡਰ ਬਹੁਤ, ਆਪਦੀ ਸੇਫਟੀ ਲੈ ਕੇ ਚੱਲਣਾ ਪੈਂਦਾ, ਫਿਰ ਵੀ ਡਰ ਤਾਂ ਰਹਿੰਦਾ ਹੀ ਹੈ।
ਡਰ ਤਾਂ ਰਹਿੰਦਾ। ਜਿਵੇਂ ਵੀ ਆਪਾਂ ਵੇਖਿਆ ਫੈਨ ਬਣ ਕੇ ਮੂਸੇ ਵਾਲੇ ਬਾਈ ਸੀਗਾ ਆਪਣਾ ਨਾ, ਕੀ ਕੁਛ ਹੋ ਗਿਆ ਤੁਸੀਂ
ਦੇਖ ਲਓ ਬਾਈ। ਚੱਲ ਹੁਣ ਤੁਸੀਂ ਇੱਕ ਹੋਰ ਗੱਲ ਦੇਖੋ, ਤੂੰ ਬਾਈ ਦੀ ਗੱਲ ਕੀਤੀ, ਮੈਂ ਗਾਲਾਂ ਕੱਢਦਾ, ਮੈਨੂੰ ਤਾਂ ਮਾਰਨੀ ਮਾਰਨਾ, ਉਹ ਬੰਦੇ ਨੇ ਕੀ ਕੀਤਾ ਸੀ ਬਾਈ?
ਹੂੰ। ਹਾਂ ਬਾਈ ਮੈਂ ਉਹੀ ਗੱਲ ਕਰਦਾ ਸੀਗਾ, ਤੁਸੀਂ ਬਾਈ ਤੁਹਾਡੀਆਂ ਪੋਸਟਾਂ ਦੇਖਿਆ ਸੀ ਮੂਸੇ ਵਾਲੇ ਬਾਈ ਦੇ ਤੁਸੀਂ ਬਹੁਤ ਨੇੜੇ ਸੀ ਨਾ, ਬਹੁਤ ਤੁਹਾਡੀਆਂ ਫੋਟੋਆਂ ਬਹੁਤ ਜ਼ਿਆਦੇ ਆ ਹਨਾ, ਉਸ ਬਾਈ ਬਾਰੇ ਜਾਂਦੇ ਜਾਂਦੇ ਕੀ ਆਖਣਾ ਚਾਹੋਗੇ ਬਾਈ?
ਬਹੁਤ ਨੇੜੇ ਸੀ ਬਾਈ। ਹਾਂ ਹਾਂ, ਉਸ ਬਾਈ ਬਾਰੇ ਐਂ ਆਖਣਾ ਚਾਹਣਾ, ਹੀਰਾ ਬਾਈ ਸਾਡੇ ਮਾਨਸਾ ਵਾਲਿਆਂ ਨੇ ਤਾਂ ਪਹਿਲੀ ਗੱਲ ਤਾਂ ਵੋਟਾਂ 'ਚ ਹਰਾਇਆ, ਉਹ ਗੱਲ ਦਾ ਬਾਹਲਾ ਵੱਡਾ ਦੁੱਖ ਆ, ਠੀਕ ਆ।
ਹੂੰ। ਹਾਂ। ਹੂੰ।
ਤੁਸੀਂ ਐਂ ਦੇਖ ਲਓ, ਉਹ ਬੰਦਾ ਤਾਂ ਪੋਲੀਟਿਕਸ 'ਚ ਆਇਆ, ਕੋਈ ਚੰਗਾ ਹੀ ਕਰਨਾ ਚਾਹੁੰਦਾ ਸੀ।
ਕਰਨਾਗਾ।
ਤੁਸੀਂ ਐਂ ਦੱਸੋ, ਉਹਨੂੰ ਪੈਸੇ ਦਾ ਘਾਟਾ, 24 ਕਰੋੜ ਰੁਪਈਆ ਟੈਕਸ ਭਰਦਾ ਸੀ ਉਹ ਸਾਲ ਦਾ, ਉਹਨੇ ਕੋਈ ਕਿਸੇ ਕੁੜੀਆਂ ਨਹੀਂ ਨੰਗੀਆਂ ਕੀਤੀਆਂ।
ਹੂੰ। ਟੈਕਸ ਭਰਦਾ ਸੀ। ਹੂੰ।
ਲੋਕ ਭੈਣ ਚੋਦ ਉਹਦੇ ਕਣੀ ਜਾਂਦੇ ਆ ਜਿਹੜੇ ਕੁੜੀਆਂ ਨੂੰ ਨੰਗਿਆ ਕਰਦੇ ਆ, ਠੀਕ ਆ।
ਹੂੰ।
ਆਮ ਜਿਹਾ ਬੰਦਾ ਸੀ। ਮੈਂ ਤਾਂ ਕਹਿਣਾ ਬਈ ਜਿੰਨੇ ਵਾਰੀ ਮੈਂ ਮਿਲਿਆ, ਮੇਰੇ ਇੰਸਟਾਗ੍ਰਾਮ ਤੇ ਗੁਰੀ ਸਿੱਧੂ 122 ਆ, ਪੋਸਟਾਂ ਦੇਖ ਲਓ, ਇੰਨਾ ਕੁ ਜ਼ਿਆਦਾ ਬੰਦਾ ਹੱਸ ਕੇ ਮਿਲਦਾ ਸੀ। ਤੁਸੀਂ ਹੋਰ ਸਿੰਗਰਾਂ ਨੂੰ ਇੰਨਾ ਮਿਲ ਕੇ ਦਿਖਾ ਦਿਓ।
ਨਹੀਂ ਬਾਈ, ਜੇ ਤੁਹਾਡੇ ਤਾਂ ਪਿੰਡਾਂ ਦੇ ਜਾਵਾ ਨੇੜੇ ਹੀ ਹੈ ਹਨਾ?
ਨੇੜੇ ਹੀ ਆ ਬਾਈ।
ਤੁਸੀਂ ਮਿਲਦੇ ਹੀ ਬਹੁਤ ਸੀ। ਕਿਵੇਂ ਸੀ ਬਾਈ ਦਾ ਨੇਚਰ ਜਾਂ ਤੁਸੀਂ ਬਹੁਤ ਕੀ ਨੇਚਰ ਸੀ, ਕਿਵੇਂ ਸੀ ਬਾਈ? ਹਰੇਕ ਨੂੰ ਮਿਲਦਾ ਸੀ ਤੁਹਾਡੇ?
ਬਾਹਲਾ ਵਧੀਆ ਨੇਚਰ ਸੀ ਬਾਈ, ਹਰੇਕ ਨੂੰ ਮਿਲਦਾ ਸੀ। ਲੋਕ ਐਂ ਕਹਿੰਦੇ ਐ ਸੀ, ਈਗੋ ਸੀ। ਮੈਂ ਜਮਾਂ 1% ਵੀ ਉਹ ਬੰਦੇ 'ਚ ਈਗੋ ਨਹੀਂ ਸੀ ਬਾਈ।
ਤੇ ਬਾਈ, ਜਿਹੜਾ ਮਾਨਸਾ ਵਾਲੇ ਨੇ ਉਹਨੂੰ ਹਰਾਤਾ, ਉਹਨੂੰ ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਬਹੁਤ ਗਲਤ ਕਹਿਣਾ ਬਾਈ, ਐਡੂ ਫੁੱਦੂ ਲੋਕ, ਐਡੂ ਜ਼ਿਆਦਾ ਫੁੱਦੂ ਲੋਕ ਹੈ ਨਹੀਂ ਬਾਈ ਲੋਕ ਯਾਰ, ਸਹੁੰ ਲੱਗੇ।
ਬਾਈ, ਜਾਂਦੇ ਜਾਂਦੇ ਹੁਣ ਆਪਦੇ ਦਰਸ਼ਕਾਂ ਨੂੰ ਕੀ ਕਹਿਣਾ ਜਿਹੜੇ ਤੈਨੂੰ ਵੇਖਦੇ ਆ ਤੇ ਵੱਖੀਵਾੜ ਨੂੰ, ਓਲਡ ਵੱਖੀਵਾੜ ਨੂੰ ਵੇਖਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਜਾਂ ਕਦਾ ਜਾਂਦੇ ਜਾਂਦੇ ਆਪਦਾ ਡਾਇਲੋਗ ਵੀ ਜ਼ਰੂਰ ਸੁਣਾਓ।
ਡਾਇਲੌਗ ਵੀ ਜ਼ਰੂਰ ਜ਼ਰੂਰ ਸੁਣਾਵਾਂਗੇ।
ਪਹਿਲਾਂ ਦੱਸ ਕੇ ਜਾਓ ਵੀ ਕੀ ਕਹਿਣਾ ਚਾਹੋਗੇ, ਕੀ ਆਵਾਜ਼।
ਪਹਿਲੀ ਗੱਲ ਤਾਂ ਜਿਹੜੇ ਮੈਨੂੰ ਪਿਆਰ ਕਰਦੇ ਆ ਉਹਨਾਂ ਨੂੰ ਦੁੱਗਣਾ ਪਿਆਰ ਆ, ਉਹਨਾਂ ਬਾਈਆਂ ਨੂੰ ਸਾਰਿਆਂ ਨੂੰ ਲਵ you ਆ। ਜਿਹੜੇ ਮੈਨੂੰ ਨਹੀਂ ਦੇਖਣਾ ਚਾਹੁੰਦੇ ਉਹ ਕਰ ਦੇਣ ਮੈਨੂੰ ਬਲੌਕ, ਠੀਕ ਆ, ਤੇ ਵੀਡੀਓ ਆਈ ਆਉਣਗੀਆਂ। ਇੱਕ ਤੁਹਾਨੂੰ ਸ਼ਾਇਰੀ ਸੁਣਾ ਦਿੰਨੇ ਆ।
ਸੁਣਾਓ ਸੁਣਾਓ।
ਕਹਿੰਦਾ ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੰਨ। ਬਲੌਕ ਕਰਨਾ ਕਰ ਦੋ, ਵੀਡੀਓ ਤਾਂ ਐ ਆਉਣਗੀਆਂ, ਫੜ ਲੋ ਜੱਟ ਦਾ ਲੰਨ, ਹਾਏ ਰੰਨੇ। ਠੀਕ ਹੈ ਜੀ।
ਠੀਕ ਹੈ ਬਈ, ਧੰਨਵਾਦ ਬਾਈ।
ਓਕੇ ਬਾਈ ਜੀ।
ਠੀਕ ਹੈ ਬਾਈ, ਕੱਟਤੀ। ਸੋ ਅਸੀਂ ਵੀਡੀਓ ਬਣਾਈ, ਆਪਣਾ ਭਰਾ ਗੁਰੀ ਹੈ ਨਾ, ਇਹਨਾਂ ਨਾਲ ਗੱਲਬਾਤ ਕੀਤੀ ਹੈ। ਬਾਈ ਦਾ ਪੇਜ ਚੱਲਦਾ ਨਾ, ਚੱਲ ਕਦੋਂ ਬੰਦ ਹੋ ਗਏ, ਦੂਰੀ ਵਾਰ ਫੇਰ ਚਲਾ ਲਿਆ ਪੇਜ। ਚੱਲ ਗਾਲ ਗੂਲ ਨਿਕਲਦੀ ਹੈ ਬਾਈ ਕਹਿੰਦਾ ਦੱਸਦਾ, ਪਰ ਬਾਈ ਕਹਿੰਦਾ ਬਾਈ ਮਜਬੂਰੀ ਹੈ ਨਾ, ਖਰਚਾ ਮੇਰਾ ਖਰਚਾ ਨਿਕਲਦਾ। ਜੇ ਲੋਕ ਵੇਖਦੇ ਆ ਤਾਂ ਆਪਾਂ ਕੰਟੈਂਟ ਤਾਂ ਹੀ ਬਣਾਵਾਂਗੇ ਜਿਹੜਾ ਕੁਛ ਆਪਾਂ। ਹਾਂ, ਜੇ ਲੋਕ ਅਕਸਰ ਪੰਜਾਬੀ, ਆਪਾਂ ਮਾਲਵੇ ਦੇ ਵਿੱਚ ਰਹਿੰਦੇ ਆ, ਪੰਜਾਬ 'ਚ ਰਹਿੰਦੇ ਹਾਂ, ਗਾਲ ਨਿਕਲਦੀ ਹੈ ਨਾ। ਚੱਲ ਆਪਾਂ ਕਹਿੰਦੇ ਹਾਂ, ਜੇ ਤੁਹਾਨੂੰ ਲੱਗਦਾ ਵੀ ਬਾਹਲੀ ਪ੍ਰੋਬਲਮ ਆ, ਨਾ ਵੇਖੋ ਵੀਡੀਓ। ਬਾਈ ਨੇ ਕਿਹਾ ਮੈਨੂੰ ਬਲੌਕ ਕਰ ਦਿਓ। ਜੇ ਉਹਨੂੰ ਲੋਕ ਵੇਖਦੇ ਆ ਤੇ ਤਾਂ ਹੀ ਵੀਡੀਓ ਬਣਾਉਂਦਾ ਗਾ। ਤੇ ਬਾਕੀ ਬਾਈ ਕਹਿੰਦਾ ਮੈਂ ਦੂਰੀ ਵਾਰ ਐਂਟਰੀ ਕਰ ਰਿਹਾ, ਪੇਜ ਦੂਰੀ ਵਾਰ ਸਟਾਰਟ ਹੋ ਚੁੱਕਿਆ। ਬਾਈ ਦਾ ਖਰਚਾ ਬਾਈ ਕਹਿੰਦਾ ਮੈਨੂੰ 40-50 ਹਜ਼ਾਰ ਰੁਪਈਆ ਮਹੀਨੇ ਦਾ ਬਣੀ ਜਾਂਦਾ। ਲੈ ਮੈਨੂੰ ਕੋਈ 40-50 ਹਜ਼ਾਰ ਰੁਪਈਆ ਦੇ ਜੋ, ਕਣਕ ਦੇ ਗੱਟੇ ਦੇ ਜੋ ਤੇ ਮੈਂ ਹਟ ਜਾਂਦਾ ਵੀਡੀਓ ਪਾਉਣੋਂ, ਸਿੱਧੀ ਜੀ ਗੱਲ ਆ। ਬਾਕੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੱਖੀਵਾੜ ਨੂੰ ਪਿਆਰ ਕਰਨ ਵਾਲੇ ਕਮੈਂਟ ਕਰਿਓ, ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।